ਸੈਕਿੰਡ ਸਾਡੀ ਜੀ ਪ੍ਰੈਸ ਕਾਨਫਰੰਸ ਦਾ ਪਰਪਸ ਹੈ ਬਠਿੰਡਾ ਪੁਲਿਸ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ, ਸਾਡੀ ਦੋਨਾਂ ਟੀਮਾਂ, ਬੇਸਿਕਲੀ CIA 1 ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ 'ਚ ਸਾਨੂੰ ਚਾਰ ਵਿਅਕਤੀਆਂ ਦੇ ਨਾਲ ਨਾਲ ਚਾਰ ਵੱਖ-ਵੱਖ ਨਾਜਾਇਜ਼ ਅਸਲੇ ਬਰਾਮਦ ਹੋਏ ਔਰ 6 ਜ਼ਿੰਦਾ ਰਾਉਂਡ ਕਾਰਤੂਸ ਬਰਾਮਦ ਹੋਏ। ਇਹਦੇ ਤਹਿਤ ਅਸੀਂ FIR number 138 dated 12 ਸਤੰਬਰ 2024 ਅੰਡਰ 25, 54, 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ 'ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ CIA 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ, ਜਿਹਦੇ 'ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਜ਼ਿਲ੍ਹਾ ਬਠਿੰਡਾ, ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ ਬਠਿੰਡਾ, ਇਹਨਾਂ ਕੋਲ ਨਾਜਾਇਜ਼ ਅਸਲੇ ਹੈ। ਉਹਦੇ ਬਿਹਾਫ ਤੇ CIA ਔਰ CI ਦੀ ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤਿਹਗੜ੍ਹ ਨੌ ਤੋਂ ਦੇ ਬੱਸ ਅੱਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ 315 ਬੋਰ ਅਲੋਂਗ ਵਿਦ 4 ਰਾਉਂਡਸ ਬਰਾਮਦ ਹੋਏ। ਤੇ ਉਸੇ ਦਿਨ ਸਾਡੀ ਟੀਮ ਨੂੰ ਬੱਸ ਅੱਡਾ ਝੁੰਬਾ ਭਾਈਕਾ ਤੋਂ ਦਲਜੀਤ ਸਿੰਘ ਉਰਫ ਡਿੰਪਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਅਲੋਂਗ ਵਿਦ ਟੂ ਲਾਈਵ ਰਾਉਂਡਸ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ 22D Chandigarh ਨੂੰ ਨੋਮੀਨੇਟ ਕੀਤਾ, ਜਿਹਨੂੰ 14 ਤਰੀਕ ਨੂੰ CIA 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ। ਸੋ ਔਰ 16 ਨੂੰ ਜਿਹੜਾ ਦੋਸ਼ੀ ਗਗਨਦੀਪ ਹੈ ਵਾਸੀ ਚੰਡੀਗੜ੍ਹ, ਇਹਦੇ ਤੋਂ ਡਿਊਰਿੰਗ ਇਨਕਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ 32 ਬੋਰ ਬਰਾਮਦ ਹੋਈ ਹੈ। ਸੋ ਇਸ ਕੇਸ 'ਚ ਸਾਨੂੰ ਕੁੱਲ ਚਾਰ ਅਸਲੇ ਬਰਾਮਦ ਹੋਏ ਹੈ, ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ 'ਚ ਯੂਜ਼ ਕਰਨਾ ਸੀ, ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ। ਸੋ ਸਾਡੀ CIA 1 ਔਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ ਹੈ। ਔਰ ਜਿਹੜੇ ਚਾਰ ਦੋਸ਼ੀ ਹੈ, ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ, ਮਨਪ੍ਰੀਤ ਸਿੰਘ ਉਰਫ ਅਨਿਲ। ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ 'ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਅਗੇਨ ਐਟ ਤਲਵੰਡੀ ਸਾਬੋ।
ਮੈਡਮ, ਕੰਮ ਕੀ ਕਰਦੇ ਨੇ ਮੁੰਡੇ ਜਿਹੜੇ ਫੜੇ ਗਏ ਨੇ ਸਾਰੇ?
ਕੰਮ ਜੀ ਇਹਨਾਂ ਚੋਂ ਇੱਕ ਲੜਕਾ ਕੰਮ ਕਰਦਾ ਹੈ ਗਗਨਦੀਪ ਸਿੰਘ, ਉਹ ਉਮਰ ਉਹਦੀ 36 ਸਾਲ ਹੈ, ਚੰਡੀਗੜ੍ਹ 'ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ 'ਚ ਕਰਦਾ ਹੈ। ਬਾਕੀ ਤਾਂ ਤਿੰਨੋਂ ਹੀ, ਇੱਕ ਪੜ੍ਹਦਾ ਹੈ ਬੀਏ 'ਚ, ਬਾਕੀ ਬੇਰੁਜ਼ਗਾਰ।
ਮਕਸਦ ਕੀ ਸੀ ਇਹਨਾਂ ਦਾ ਅਸਲਾ ਲਿਆਉਣ ਦਾ? ਕੋਈ ਵਾਰਦਾਤਾਂ ਨੂੰ?
ਜੋ ਜੀ ਸਾਨੂੰ ਇਨੀਸ਼ੀਅਲ ਇਨਪੁਟ ਸੀਗੀ, ਜਿਹੜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ, ਉਦੋਂ ਜਦੋਂ ਇਹਨਾਂ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ ਹੈ, ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ।
ਮੈਮ, ਗਗਨਦੀਪ ਦਾ ਕੀ ਰੋਲ ਹੈ ਸਾਰੇ ਦੇ, ਜਿਸ ਤਰ੍ਹਾਂ ਚੰਡੀਗੜ੍ਹ ਤੋਂ ਅਰੈਸਟ ਕੀਤਾ ਉਸ ਨੂੰ?
ਗਗਨਦੀਪ ਜੀ, ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ, ਜਦੋਂ ਇਦਾਂ ਦੇ ਇਲਿਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ, ਉਹ ਕਨੈਕਸ਼ਨ ਅਸੀਂ ਇਹਦੀ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ, ਬਟ ਇਹਦੇ ਤੋਂ ਅਸਲਾ ਬਰਾਮਦ।
ਇਹਨਾਂ ਦੀ ਇਨਫੋਰਮੇਸ਼ਨ
ਇਹ ਕਿਹੜਾ ਕੋਈ ਖਾਸ ਗਰੁੱਪ ਹੈ ਜੋ ਅਸਲਾ ਆ ਰਿਹਾ?
ਹਾਲੇ ਤੱਕ ਜੀ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ 'ਚ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ, ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੌਲੇਜ 'ਚ ਨਹੀਂ।
ਮੈਮ, ਇਹ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ, ਗਗਨਦੀਪ ਤੁਸੀਂ ਕਿਹਾ ਵੀ ਉਹਦੇ ਪੁੱਛਗਿੱਛ ਕਰ ਰਹੇ ਹੋ, ਇਹਨਾਂ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਅਸਲਾ ਬਰਾਮਦ ਹੋਇਆ?
ਨਹੀਂ ਜੀ, ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ, ਉਹਦੀ ਇਨਫੋਰਮੇਸ਼ਨ ਤੇ ਅਸਲਾ ਬਰਾਮਦ ਹੋਇਆ, ਬਟ ਇਹਨਾਂ ਦੇ ਜਿਹੜੇ ਬੰਦੇ ਇਨੀਸ਼ੀਅਲੀ ਫੜੇ ਹੈ ਅਕਿਊਜ਼ਡ, ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ, ਫਿਰ ਅਸੀਂ ਇਹਨੂੰ ਅਰੈਸਟ ਕੀਤਾ।
ਮੈਡਮ, ਕੋਈ ਗੈਂਗਸਟਰ ਨਾਲ ਵੀ ਸੰਬੰਧ ਆ ਰਿਹਾ ਜੀ?
ਨਹੀਂ ਜੀ, ਹਾਲੇ ਤੱਕ nothing concrete I can tell, but remand 'ਚ ਜੇ ਕੁਝ ਪਤਾ ਲੱਗਦਾ ਵੀ let
ਜਿਸ ਤਰ੍ਹਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਪਿੱਛੇ ਜਿਹੇ ਇੱਕ ਪਰਚਾ ਇੱਥੇ ਵੀ ਹੋਇਆ ਸੀ ਡੀਏਵੀ ਕਾਲਜ ਦੇ ਵਿੱਚ ਲੜਾਈ ਝਗੜੇ ਦਾ। ਬਠਿੰਡਾ ਦੇ ਆਲੇ ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜ ਨੇ, ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹਦਾ ਸਿਸਟਮ ਚੱਲ ਰਿਹਾ ਜੀ, ਉਹਦੇ ਨਾਲ ਤਾਂ ਇਹ ਰਿਲੇਟਡ ਹੈ ਕੋਈ?
ਪ੍ਰਧਾਨਗੀ ਦਾ ਜੀ ਹਲੇ ਤਾਂ ਮੈਂ ਨਹੀਂ ਦੱਸ ਸਕਦੀ, ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕੀ ਇਹਦੇ 'ਚ ਰੋਲ ਹੈ।
ਕਿਉਂਕਿ ਵੈਪਨ ਲਗਾਤਾਰ
ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਨਜਾਇਜ਼ ਅਸਲੇ।
ਦੇਖੋ ਜੀ, ਅਸਲਾ, ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਤਾਂ ਸਾਡੀ ਡਿਊਟੀ ਹੈ ਟੂ ਰਿਕਵਰ these, but ਜੇ ਅਸੀਂ ਇਹਨੂੰ ਪ੍ਰੀਐਮਪਟ ਹੀ ਕਰਤਾ ਕ੍ਰਾਈਮ ਦਾ ਤਾਂ I don't want, I can't comment ਕਿ ਕਿੱਥੇ ਯੂਜ਼ ਹੋਣਾ ਸੀਗਾ, ਬਟ ਹਾਂਜੀ।
ਕਾਫੀ ਟਾਈਮ ਹੋ ਗਿਆ, ਜਿੰਨਾ ਵੀ ਅਸਲਾ ਪਕੜਿਆ ਜਾ ਰਿਹਾ, whatever weapons are there, ਕੋਈ ਐਮਪੀ ਤੋਂ ਆ ਰਿਹਾ, ਜ਼ਿਆਦਾਤਰ ਐਮਪੀ ਦਾ ਨਾਮ ਆ ਰਿਹਾ। ਕਾਫੀ ਇਹਨੂੰ ਟ੍ਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ। ਸੋ ਅਗਰ ਇਹ ਟ੍ਰੇਸ ਬੈਕ ਨਹੀਂ ਹੋਗਾ ਤਾਂ ਇਹਦਾ ਅਸਲਾ ਆਉਂਦਾ ਹੀ ਰਹੇਗਾ ਲਗਾਤਾਰ।
ਟ੍ਰੇਸ ਬੈਕ ਜੀ, I think ਬਠਿੰਡੇ the I can't really comment, but counter intelligence ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ। ਮੈਂ ਪਿੱਛੇ ਜਿਹੇ ਜ਼ਿਲ੍ਹੇ 'ਚ ਪੋਸਟਡ ਸੀਗੀ, ਅਸੀਂ ਕਾਫੀ ਅਸਲੇ ਮੱਧ ਪ੍ਰਦੇਸ਼ ਤੋਂ, ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੇ ਸੀ ਮੈਨੂਫੈਕਚਰ, ਉਹਨਾਂ ਨੂੰ ਵੀ ਕੀਤਾ। ਈਵਨ ਇਨ ਜਲੰਧਰ, ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ 'ਚ ਜਾ ਰਹੇ ਐਂਡ ਵੀਲ ਆਲਸੋ ਟਰਾਈ ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਵੀ ਜਾਵਾਂਗੇ।
ਕੋਈ ਐਸਾ ਕੋਈ ਗਰੁੱਪ ਫੜਿਆ ਗਿਆ ਜੋ punjab ਦਾ ਹੋਵੇ, ਜੋ ਅਸਲੇ ਉਹਨਾਂ ਨੂੰ ਸਪਲਾਈ ਕਰ ਰਿਹਾ?
ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੀ, ਬਟ ਅਦਰਵਾਈਜ਼ punjab ਪੁਲਿਸ ਨੇ ਬਹੁਤ ਸਾਰੇ ਸੋਰਸ ਇੱਦਾਂ ਦੇ ਲੱਭੇ, but yes, definitely they are trace back to ਜਾਂ ਯੂਪੀ ਜਾਂ ਮੱਧ ਪ੍ਰਦੇਸ਼, ਜਿੱਥੇ ਇਲਿਸਿਟ ਬਣਦੇ। Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।